ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਠੰਡ ਬਹੁਤ ਹੈ, ਬਿੱਠ ਲੱਗੀ ਵੀ ਹੈ ਤੇ ਬਾਬੇ ਧੁੰਦ ਪਈ ਵੀ ਹੈ ਬਹੁਤ ਜ਼ਿਆਦਾ। ਤੇ ਦਿਖਾਉਂਦੇ ਆ ਤੁਹਾਨੂੰ, ਚੜ ਗਏ ਆ ਕਬੂਤਰਾਂ ਵਾ, ਪਾਈਏ ਦਾਣਾ ਪਾਣੀ। ਉਹ ਜੀ ਮਿੱਤਰੋ, ਪਹੁੰਚ ਗਏ ਆ ਉੱਪਰ ਕਬੂਤਰਾਂ ਕੋਲ। ਤੇ ਦੇਖੋ ਜੀ, ਕਬੂਤਰ ਆਪਣੇ ਪੂਰੇ ਫਿੱਟ ਹੈ। ਬਾਕੀ ਚੂਹਾ ਜਾਹਾ ਦਿਖਦਾ ਨਹੀਂ, ਇੱਥੇ ਬਹਿੰਦਾ ਏ। ਹੁਣ ਰਾਤ ਨੂੰ ਦੂਸਰੇ ਖੁੱਡੇ 'ਚ ਬਹਿਣ ਲੱਗ ਗਿਆ ਉੱਪਰ, ਉਹ ਪਰਲੀ ਸਾਈਡ। ਤੇ ਬਾਕੀ ਕਬੂਤਰ ਆਪਣੇ ਓਕੇ। ਆਪਾਂ ਪਾਉਂਦੇ ਆ ਨਾ ਦਾਣਾ ਦੂਣਾ, ਅੱਧਾ ਪੌਣਾ ਘੰਟਾ ਹੁਣ ਇਹਨਾਂ ਕੋਲ ਲਾਉਂਦੇ ਆ ਖੁੱਡੇ 'ਚ। ਤੇ ਪਾਣੀ ਚੱਕ ਕੇ ਰੱਖ ਦਈਏ ਇੱਧਰ ਵਾਲੀ ਸਾਈਡ, ਪਾਣੀ ਪਿਲਾ ਦਈਏ ਇਹਨਾਂ ਨੂੰ ਜਿਹੜਾ ਗਰਮ ਬਣਾਇਆ ਹੋਇਆ ਸੀ। ਗਰਮ ਪਾਣੀ ਪਾਇਆ ਸੀ ਕੱਲ ਇਹਨਾਂ ਨੂੰ। ਲੋ ਜੀ, ਰੱਖ ਦਿੰਦੇ ਆ, ਪੀਣ ਦੋ ਇਹਨਾਂ ਨੂੰ। ਆਇਓ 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 ਪੁੱਤ। ਲੋ ਜੀ, ਬਾਕੀ ਇੱਧਰ ਕਬੂਤਰੀਆਂ ਤੇ ਬੱਚੇ। ਬਾਕੀ ਇੱਥੇ ਇੱਥੇ ਬਹਿਣ ਲੱਗ ਗਿਆ ਬਾਬੂ ਹੁਣ ਚੂਹਾ ਇਹਦੇ ਵਿੱਚ ਉੱਪਰ, ਰਾਤ ਨੂੰ ਆ ਕੇ ਇੱਥੇ ਬੈਠਦਾ ਏ। ਤੇ ਬਾਕੀ ਖੁੱਡੇ 'ਚ ਆਪਾਂ ਸੁਆਹ ਗੇਰ ਦੂੰਗੇ, ਆ ਜਿਹੜਾ ਗਿੱਲਾ ਏ ਐ ਸੈੱਟ ਹੋ ਜਾਊਗਾ। ਆ ਬਿੱਠਾਂ ਕਰਕੇ ਸੁਆਹ ਗੇਰ ਦੂੰਗੇ, ਐਨ ਸੁੱਕੀ ਐਨ ਵਧੀਆ ਬਣ ਜਾਊਗਾ। ਬਾਕੀ ਬੈਠੇ ਆ ਕਬੂਤਰ ਆਪਣੇ ਐਨ ਓਕੇ। ਬਸ ਪਾਉਂਦੇ ਆ ਫਿਰ ਇਹਨਾਂ ਨੂੰ ਦਾਣੇ ਦੂਣੇ, ਸੁਆਹ ਪਾਉਂਗੇ ਖੁੱਡੇ ਜਾਂ ਫਿਰ ਸੁੱਕਾ ਰੇਤਾ। ਰੇਤਾ ਪਿਆ ਹੈ ਆਪਣੇ ਕੋਲ, ਗਿੱਲਾ ਏ ਉਹ, ਫਿਰ ਠੰਡਾ ਹੋ ਜਾਂਦਾ ਰਾਤ ਨੂੰ ਰੇਤਾ, ਤਾਂ ਨਹੀਂ ਪਾ ਰਹੇ, ਮਿੱਟੀ ਪਾਵਾਂਗੇ ਸੁੱਕੀ। ਬਾਕੀ ਬੈਠੇ ਆ ਕਬੂਤਰ ਐਨ ਓਕੇ। ਤੇ ਹੁਣ ਚੱਲਦੇ ਆ ਨੀਚੇ, ਇੱਕ ਜੋੜੀ ਲਾਈ ਆ ਬਾਬੇ ਨਵੀਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਓਕੇ ਕਬੂਤਰ ਤਾਂ ਆਪਣੇ ਪੂਰੇ। ਉਹ ਬਈ ਮਿੱਤਰੋ, ਇਹ ਲਾਈ ਹੈ ਨਵੀਂ ਜੋੜੀ ਬਿੰਗੇ ਦੀ ਤੇ ਚੀਨੇ ਦੀ ਮਾਂ ਦੀ। ਦੱਸਿਓ comment ਕਰਕੇ ਬਾਬੇ ਕਿੱਦਾਂ ਦੀ ਲੱਗੀ। ਇਹ ਨਵੀਂ ਜੋੜੀ ਲਾਈ ਹੈ ਆਪਾਂ ਨੇ, ਬੱਚੇ ਲਵਾਂਗੇ ਇਹਦੇ ਤੇ ਦੇਖਦੇ ਆ ਕਿੱਦਾਂ ਉੱਡਦੇ ਆ। ਬਾਕੀ ਇੱਕ ਇੱਧਰ ਬੈਠੇ ਆ ਬੱਚੇ ਤੇ ਇੱਕ ਉਹ ਕਬੂਤਰ ਛੱਡਿਆ ਵਾ ਸ਼ਾਖਾ ਵੱਡਾ। ਬਾਕੀ ਇਹ ਹੈ ਜੋੜੀ ਲਾਈ ਹੈ, comment ਕਰਕੇ ਜਰੂਰ ਦੱਸੋ ਕਿੱਦਾਂ ਲੱਗੀ। ਬਸ ਇਹਨਾਂ ਨੂੰ ਵੀ ਆਉਂਦੇ ਆ ਥੋੜੀ ਦੇਰ ਤੱਕ ਦਾਣਾ ਪਾਣੀ, ਹਲੇ ਟਾਈਮ ਹੋਇਆ ਨਹੀਂ। ਆਪਾਂ ਪਾਉਂਗੇ ਇਹਨੂੰ ਦੋ ਕੁ ਵਜੇ ਦਾਣਾ, ਗਿਆਰਾਂ ਬਾਰਾਂ ਵਜੇ ਹੈ। ਬਸ ਫਿਰ ਪਾਉਂਦੇ ਆ ਥੋੜੀ ਦੇਰ ਤੱਕ ਬਾਬਿਓ। ਤੇ ਓਕੇ ਰਿਪੋਰਟ ਹੈ।
ਜੋੜੀ ਦੱਸਿਓ ਕਿੱਦਾਂ ਲੱਗੀ comment ਕਰਕੇ ਜਰੂਰ। ਹਾਂਜੀ ਲੋ ਬਾਈ ਮਿੱਤਰੋ, ਬਸ ਪਾਉਂਦੇ ਆ ਹੁਣ ਦਾਣੇ ਕਬੂਤਰਾਂ ਨੂੰ ਤੇ ਟਰੇਆਂ ਕੱਢ ਲਈਏ ਬਾਹਰ ਤੇ ਦਾਣਾ ਆਪਾਂ ਨੇ ਲਿਆਂਦਾ। ਲੋ ਜੀ, ਸਾਰੀਆਂ ਟਰੇਆਂ ਕੱਢ ਲਈਏ। ਕਬੂਤਰਾਂ ਨੂੰ ਲੱਗ ਜਾਊਗਾ ਪਤਾ ਵੀ ਦਾਣੇ ਲੱਗੇ ਆ ਪੈਣ ਤੇ ਉਹਨਾਂ ਨੇ ਆਪਣੇ ਆਪ ਆ ਜਾਣਾ ਨੀਚੇ। ਲੋ ਜੀ, ਰੱਖ ਲਈਆਂ ਟਰੇਆਂ ਇੱਥੇ। ਇੱਥੇ ਬੈਠੇ ਕਬੂਤਰ। ਓਹੋ, ਟੁੱਟ ਗਿਆ, ਉਹ ਲਾਇਆ ਤਾਂ ਟੁੱਟ ਗਿਆ ਮਿੱਤਰੋ। ਤੇ ਬਾਕੀ ਰੱਖ ਲਈਆਂ ਟਰੇਆਂ। ਲਓ ਜੀ, ਬਾਕੀ ਕਬੂਤਰ ਆਪਣੇ ਓਕੇ ਰਿਪੋਰਟ ਹੈ। ਤੇ ਦਾਣਾ ਲਈਏ ਬਾਬੇ ਚੱਕ। ਪਾਣੀ ਅੱਜ ਆਪਾਂ ਨੀਚੇ ਲੈ ਕੇ ਗਏ ਵੇ ਆ, ਉਹ ਜਿਹੜਾ ਕੱਲ ਵਾਲਾ ਗਰਮ ਪਾਣੀ ਸੀ ਉਹਨੂੰ ਥੋੜਾ ਜਿਹਾ ਕੋਸਾ ਕਰ ਲਿਆਂਗੇ ਤੇ ਵਿੱਚ ਅੱਜ ਪਾਵਾਂਗੇ ਇੱਥੇ ਤੋਂ ਹੀ ਇਹ ਆਹ ਸੌਂਫ ਦਾ ਅਰਕ, ਇਹ ਪਾ ਦਾਂਗੇ ਦੋ ਦੋ ਢੱਕਣ, ਹਾਜ਼ਮਾ ਹੋ ਮੈਂ ਸੈੱਟ ਹੋ ਜਾਊਗਾ ਕਬੂਤਰ, ਦਾਣਾ ਰੱਜ ਕੇ ਖਾਊਗੇ। ਤੇ ਬਾਕੀ ਤਾਕੀ ਲਾ ਦਈਏ, ਬਾਹਰ ਨਾ ਆ ਜਾਵੇ ਕਬੂਤਰ। ਬਾਕੀ ਪਾਉਂਦੇ ਆ ਦਾਣਾ ਇਹਨਾਂ ਨੂੰ, ਟਰੇਆਂ 'ਚ ਪਾ ਕੇ ਰੱਖ ਦਈਏ। ਅੱਜ ਆਪਾਂ ਨੇ ਮਿਕਸ ਦਾਣਾ ਹੀ ਪਾਇਆ ਏ, ਵਿੱਚ ਇਹਦੇ ਮੱਕੀ ਐਡ ਕਰਤੀ ਅੱਜ। ਤੇ ਪਾ ਦਈਏ ਬਾਬੇ ਉਹ ਟਰੇਆਂ 'ਚ, ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਬਈ ਮਿੱਤਰੋ, ਸਾਰਾ ਡੱਬਾ ਇਹ ਦੋ ਟਰੇਆਂ 'ਚ ਪੈ ਜਾਂਦਾ ਏ, ਦੋਨੋਂ ਖੁੱਡਿਆਂ 'ਚ। ਕਿਲੋ ਡੇਢ ਕਿਲੋ ਦਾਣਾ ਆਪਣਾ ਡੇਲੀ ਪੈਂਦਾ ਏ। ਤੇ ਬਸ ਰੱਖਦੇ ਆ ਹੁਣ ਟਰੇਆਂ ਨੂੰ ਖੁੱਡਿਆਂ 'ਚ। ਸਭ ਤੋਂ ਪਹਿਲਾਂ ਰੱਖਦੇ ਇੱਧਰ ਵਾਲੀ ਟਰੇ ਨੂੰ, ਖੁੱਡੇ ਹੀ ਲਈਏ ਤਾਕੀ ਖੋਲ। ਤੇ ਲੋ ਜੀ, ਇਹਨੂੰ ਰੱਖਦੇ ਆ ਸਭ ਤੋਂ ਪਹਿਲਾਂ। ਲੋ ਜੀ, ਆ ਲਓ ਬਾਬੇ, ਖਾਣ ਦੋ ਇਹਨਾਂ ਨੂੰ ਦਾਣੇ। ਤੇ ਬਾਕੀ ਓਕੇ, ਹੁਣ ਪਾ ਦਈਏ ਦੂਸਰੇ ਕਬੂਤਰਾਂ ਨੂੰ। ਇੱਧਰ ਤਾਂ ਲੱਗ ਗਏ ਆ ਖਾਣ ਤੇ ਇੱਧਰ ਵਾਲਿਆਂ ਨੂੰ ਪਾ ਦਿੰਦੇ ਆ ਹੁਣ। ਲਓ ਪੁੱਤ, ਲਓ। ਲਓ ਜੀ, ਇੱਧਰ ਵੀ ਰੱਖਦੇ ਆ ਖਾਣ ਤੋਂ ਇਹਨਾਂ ਨੂੰ ਵੀ। ਤੇ ਬਸ ਬਾਬਿਓ, ਇਹਨਾਂ ਨੂੰ ਰੱਖ ਦਾਂਗੇ ਪਾਣੀ ਕੋਸਾ ਜਿਹਾ ਕਰਕੇ ਬਾਅਦ ਚ ਅਰਕ ਉਰਕ ਪਾ ਕੇ ਐਨ ਹਾਜ਼ਮਾ ਹੁਜਮਾ ਸੈੱਟ ਹੋ ਜਾਊਗਾ ਕਬੂਤਰਾਂ ਦਾ ਆਪਣਿਆਂ ਦਾ। ਬਾਕੀ ਨੀਚੇ ਤੱਕ ਆਪਾਂ ਨੇ ਦਾਣੇ ਪਾਏ ਹੋਏ ਸੀ ਤਕਰੀਬਨ, ਜਿਹੜੇ ਨੀਚੇ ਹੈ ਦੋ ਦੋ ਤਿੰਨ ਦੋ ਬੱਚੇ ਆ ਤੇ ਇੱਕ ਜੋੜੀ, ਉਹਨੂੰ ਆਪਾਂ ਨੇ ਦਾਣੇ ਪਾਏ ਹੋਏ ਆ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ like ਕਰੋ, share ਕਰੋ, ਚੈਨਲ ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।